ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ, ਠੀਕ ਹੋ? ਅੱਜ ਆਪਾਂ ਆਏ ਹਾਂ ਜੀ Akshar dham mandir ਬਾਈਪਾਸ ਰੋਡ ਦੇ ਉੱਤੇ। ਆਹ ਦੇਖੋ, ਮੰਦਿਰ ਬਹੁਤ ਵਧੀਆ ਬਣਿਆ ਹੋਇਆ, ਠੀਕ ਹੈ ਜੀ। ਬਾਕੀ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਮੰਦਿਰ ਦੇ ਵਿੱਚ, ਦੇਖਦੇ ਹਾਂ ਮੰਦਿਰ ਦੇ ਵਿੱਚ ਕੀ ਕੀ ਹੈਗਾ, ਠੀਕ ਹੈ ਜੀ। ਬਾਕੀ ਆਪਾਂ ਤੁਹਾਨੂੰ ਮੰਦਿਰ ਲੈ ਕੇ ਜਾ ਰਹੇ ਹਾਂ। ਆਹ ਹੈਗਾ ਮੰਦਿਰ ਜੀ, ਸਾਰਾ ਦੇਖ ਲਓ। ਆ ਦੇਖੋ ਜੀ, ਜਿੱਦਾਂ ਪਿੱਛੇ ਦੇਖ ਰਹੇ ਹਾਂ ਆਪਾਂ, ਮੰਦਿਰ ਦਾ ਕੋਰੀਡੋਰ ਹੈ, ਠੀਕ ਹੈ ਜੀ। ਬਹੁਤ ਵਧੀਆ ਬਣਾਇਆ ਹੈ ਕੋਰੀਡੋਰ, ਤੇ ਕੋਰੀਡੋਰ ਦੀ ਬੈਕ ਸਾਈਡ ਤੇ ਜੰਗਲ ਟਾਈਪ ਬਣਿਆ ਹੋਇਆ, ਜਿੱਦਾਂ ਪੂਰੇ ਗ੍ਰੀਨਰੀ ਗ੍ਰੀਨਰੀ ਪੂਰੀ ਦੇਖਣ ਨੂੰ ਮਿਲਦੀ ਹੈ ਆਪਾਂ ਨੂੰ। ਆ ਦੇਖ ਸਕਦੇ ਹੋ ਤੁਸੀਂ ਸਾਰੇ ਜਾਣੇ। ਬਾਕੀ ਮੰਦਿਰ ਬਹੁਤ ਸੋਹਣਾ ਬਣਿਆ। ਆਪਾਂ ਤੁਹਾਨੂੰ ਬਾਹਰੋਂ ਵੀ ਵਿਊ ਦਿਖਾਵਾਂਗੇ ਇੱਕ ਵਾਰੀ ਮੰਦਿਰ ਦਾ। ਬਾਕੀ ਮੰਦਿਰ ਦੇ ਅੰਦਰ ਵੈਸੇ ਤਾਂ ਮੈਨੂੰ ਕਿਸੇ ਨੇ ਰੋਕਿਆ ਨਹੀਂ ਵੈਸੇ ਵੀਡੀਓ ਬਣਾਉਣ ਤੋਂ, ਪਰ ਫਿਰ ਵੀ ਮੈਂ ਸੋਚਿਆ ਕਿ ਮੈਂ ਅੰਦਰ ਜਾ ਕੇ ਵੀਡੀਓ ਬਣਾਵਾਂਗਾ, ਕੋਈ ਕਹਿ ਨਾ ਦੇਵੇ, ਟੋਕ ਨਾ ਦੇਵੇ, ਤਾਂ ਕਰਕੇ ਆਪਾਂ ਜਿਹੜੀ ਅੰਦਰ ਵੀਡੀਓ ਨਹੀਂ ਬਣਾ ਰਹੇ ਹੈਗੇ, ਤਾਂ ਆਪਾਂ ਮੋਸਟਲੀ ਬਾਹਰੋਂ ਬਣਾ ਰਹੇ। ਬਾਕੀ ਮੈਂ ਟਰਾਈ ਕਰਾਂਗਾ ਕਿ ਅੰਦਰ ਜਾ ਕੇ ਵੀ ਤੁਹਾਨੂੰ ਜਿਹੜੀ ਆ ਪੂਰੀ ਵੀਡੀਓ ਦਾ ਦਿਖਾਵਾਂ। ਇੱਕ ਮਿੰਟ। ਹਾਂਜੀ, ਸੋ ਜੀ ਕਿਵੇਂ ਲੱਗਾ ਤੁਹਾਨੂੰ ਸਾਡਾ vlog? ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਆਪਾਂ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਸਾਰਾ ਮੰਦਿਰ ਵਿਜ਼ਿਟ ਕਰਵਾਈਏ। ਆ ਮੰਦਿਰ ਦੇਖ ਲਓ ਕਿੰਨਾ ਵਧੀਆ ਪਿੱਛੇ, ਇਹ ਬਾਈਪਾਸ ਰੋਡ ਦੇ ਉੱਤੇ ਆ ਜੀ ਮੰਦਿਰ। ਬਾਕੀ ਆਪਾਂ ਨੈਕਸਟ vlog ਜ਼ਰੂਰ ਪਾਵਾਂਗੇ, ਜ਼ਰੂਰ ਲਾਈਕ ਕਮੈਂਟ ਕਰਿਓ।